ਅੱਜ ਮੈਂ ਤੁਹਾਨੂੰ ਕਿਚਨ ਦੇ ਦੋ ਟਿਪਸ ਦਵਾਂਗੀ, ਜਿਹਨੂੰ ਤੁਸੀਂ ਵਰਤ ਕੇ ਆਪਣੀ ਕਿਚਨ ਦਾ ਕੰਮ ਜਿਹੜਾ ਬਹੁਤ ਹੀ ਆਸਾਨ ਕਰ ਸਕਦੇ ਹੋ। ਦੁੱਧ ਉਬਾਲਣ ਤੋਂ ਬਾਅਦ ਇਸ ਤਰ੍ਹਾਂ ਪਤੀਲੇ ਦੇ ਵਿੱਚ ਦੁੱਧ ਜੰਮ ਜਾਂਦਾ ਹੈ, ਜਿਹਨੂੰ ਧੋਣ ਲੱਗੇ ਆਪਾਂ ਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਅੱਜ ਆਪਾਂ ਇਹਨੂੰ ਧੋ ਕੇ ਨਹੀਂ, ਅੱਜ ਆਪਾਂ ਕਰਾਂਗੇ ਇਹਨੂੰ ਸਾਫ਼ ਆਟੇ ਨਾਲ। ਇਹਦੇ ਵਿੱਚ ਪਾਇਆ ਆਪਾਂ ਛਾਣ ਕੇ ਆਟਾ, ਚੁਟਕੀ ਕੁ ਪਾਇਆ ਨਮਕ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਮਲਣਾ। ਮਲ ਕੇ ਆਪਾਂ ਜਿਹੜੀ ਪਤੀਲੇ ਵਿੱਚ ਮਲਾਈ ਜੰਮੀ ਹੋਈ ਹੈ ਸਾਰੀ ਸਾਫ਼ ਕਰ ਲੈਣੀ ਆ। ਨੋਰਮਲ ਆਪਾਂ ਜਿਸ ਤਰ੍ਹਾਂ ਰੋਟੀ ਦਾ ਆਟਾ ਗੁੰਨਦੇ ਹਾਂ, ਇਸ ਤਰ੍ਹਾਂ ਹੀ ਆਟਾ ਗੁੰਨ ਕੇ ਇਹਦਾ ਆਪਾਂ ਤਿਆਰ ਕਰ ਲੈਣਾ। ਪਤੀਲਾ ਜਿਹੜਾ ਇਸ ਤਰ੍ਹਾਂ ਕਰਨ ਨਾਲ ਜਿਹੜਾ ਬਿਲਕੁਲ ਸਾਫ਼ ਹੋ ਜਾਂਦਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨੂੰ ਧੋਣ ਦੇ ਵਿੱਚ। ਇਹ ਦੇਖੋ, ਆ ਪਤੀਲਾ ਆਪਣਾ ਜਿਹੜਾ ਚੰਗੀ ਤਰ੍ਹਾਂ ਸਾਫ਼ ਹੋ ਚੁੱਕਿਆ ਹੈ। ਇਹਨੂੰ ਆਪਾਂ ਨੇ ਆਟੇ ਨੂੰ ਪੰਜ ਮਿੰਟ ਲਈ ਸਾਈਡ 'ਤੇ ਰੱਖ ਦੇਣਾ ਢੱਕ ਕੇ। ਦੂਜਾ ਟਿਪਸ ਹੈਗਾ, ਉਬਾਲਣ ਤੋਂ ਪਹਿਲਾਂ ਜੇ ਦੁੱਧ ਦੇ ਵਿੱਚ ਤੁਸੀਂ ਦੋ ਚਾਰ ਚਮਚ ਪਾਣੀ ਪਾ ਕੇ ਇਹਨੂੰ ਉਬਾਲੋਗੇ ਤਾਂ ਪਤੀਲਾ ਤੁਹਾਡਾ ਇਸ ਤਰ੍ਹਾਂ ਸਾਫ਼ ਰਹੇਗਾ, ਫਿਰ ਇਹਦੇ ਵਿੱਚ ਮਲਾਈ ਨਹੀਂ ਜੰਮੇਗੀ। ਆਟਾ ਆਪਣਾ ਹੋ ਚੁੱਕਿਆ ਤਿਆਰ। ਹੁਣ ਆਪਾਂ ਇਹ ਤੋਂ ਫੁਲਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਵਧੀਆ ਰੋਟੀਆਂ ਬਣਦੀਆਂ, ਬਹੁਤ ਟੇਸਟੀ ਬਣਦੀ ਰੋਟੀ। ਨੋਰਮਲ ਆਟਾ ਜਿਵੇਂ ਗੁੰਨ ਕੇ ਆਪਾਂ ਤਿਆਰ ਕਰਦੇ ਹਾਂ, ਉਹਦੇ ਨਾਲੋਂ ਜਿਹੜਾ ਇਹਦਾ ਟੇਸਟ ਇੱਕ ਵੱਖਰਾ ਹੀ ਟੇਸਟ ਹੁੰਦਾ ਹੈ। ਹਰ ਇੱਕ ਰੋਟੀ ਜਿਹੜੀ ਆ ਫੁੱਲ ਕੇ ਤਿਆਰ ਹੁੰਦੀ ਹੈ। ਤੁਸੀਂ ਸਵੇਰ ਦੀ ਬਣੀ ਰੋਟੀ ਭਾਵੇਂ ਸ਼ਾਮ ਨੂੰ ਖਾਓ, ਰੋਟੀ ਤੁਹਾਨੂੰ ਬਿਲਕੁਲ ਨਰਮ ਮਿਲੇਗੀ। ਜੇ ਤੁਹਾਨੂੰ ਇਹ ਟ੍ਰਿਕ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.